ਇੱਕ ਸ਼ਬਦ ਮੈਂ ਗਾਉਣ ਲੱਗਾ ਜੀ, mittar pyare nu ਹਾਲ ਮੁਰੀਦਾਂ ਦਾ ਕਹਿਣਾ, ਕਿਉਂਕਿ ਮੈਂ ਜਿਵੇਂ ਸਿੰਘ ਸਾਹਿਬ ਜੀ ਨੇ ਦੱਸਿਆ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਗੁਰਸਿੱਖ, ਹਰ ਗੁਰਸਿੱਖ ਜੋ ਆਪਣੇ ਟੀਵੀ ਦੇ ਸਾਹਮਣੇ ਬੈਠਾ ਜਾਂ ਮੋਬਾਈਲ ਦੇ ਸਾਹਮਣੇ ਇਸ ਕੀਰਤਨ ਦਰਬਾਰ ਨਾਲ ਜੁੜਿਆ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਬਹੁਤ ਸਾਰੇ ਲੋਕ ਵਿਦਵਾਨ ਵੀ ਇੰਜ ਮੰਨਦੇ ਨੇ ਕਿ ਇਹ ਸ਼ਬਦ ਗੁਰੂ ਸਾਹਿਬ ਜੀ ਦਾ ਨਹੀਂ ਹੈ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਸ਼ਬਦ ਕਿਸ ਦਾ ਹੈ ਕਿਸ ਦਾ ਨਹੀਂ ਇਹ ਤਾਂ ਉਹ ਜਾਣਦੇ ਨੇ, ਸਾਨੂੰ ਤਾਂ ਭਰੋਸਾ ਕਿ ਗੁਰੂ ਸਾਹਿਬ ਜੀ ਦਾ। ਪਰ ਇਹ ਸ਼ਬਦ ਸਾਨੂੰ ਯਾਦ ਕੀ ਦਿਲਾਉਂਦਾ ਹੈ, ਸਾਨੂੰ ਲੈ ਕੇ ਕਿੱਥੇ ਜਾਂਦਾ ਹੈ, ਇਸ ਗੱਲ ਵੱਲ ਤੁਸੀਂ ਧਿਆਨ ਦੇਣਾ। ਜੇ ਤੁਸੀਂ ਨਹੀਂ ਮੰਨਦੇ, ਇੰਜ ਹੀ ਮੰਨ ਲਓ ਕਿਸੇ ਗੁਰਸਿੱਖ ਦੀ ਕਿਰਤ ਹੈ। ਭਾਈ ਗੁਰਦਾਸ ਜੀ ਦੀ ਕਿਰਤ ਵੀ ਮੰਨਦੇ ਹੀ ਹੋ, ਭਾਈ ਨੰਦ ਲਾਲ ਜੀ ਦੀ ਵੀ ਮੰਨਦੇ ਹੋ। ਪਰ ਮੇਰੀ ਉਹਨਾਂ ਨੂੰ ਬੇਨਤੀ ਹੈ, ਇਸ ਗੱਲ ਕਰਕੇ ਕੋਈ ਵੀ ਦੁਬਿਧਾ ਨਾ ਮਨ ਵਿੱਚ ਰੱਖੋ, ਕਿਉਂਕਿ ਅਕਸਰ ਨਾ ਕਈ ਵਾਰੀ ਇਹ ਸ਼ਬਦ ਗਾਉਣ ਲੱਗਦੇ ਜਦੋਂ ਵਾਦ ਵਿਵਾਦ ਕਰਦੇ ਨੇ, ਜੇ ਨਾ ਗਾਓ ਤਾਂ ਵੀ ਮਾੜੀ ਗੱਲ, ਤੇ ਗਾਓ ਤਾਂ ਵੀ। ਤਾਂ ਮੈਂ ਇੱਕ ਬੇਨਤੀ ਕਰਾਂਗਾ ਅੱਜ, ਇਹ ਜੇ ਜੇ ਕੋਈ ਦੋਸ਼ ਹੋਵੇ, ਜੇ ਕੋਈ ਪਾਪ ਹੋਵੇ ਤੇ ਮੇਰੀ ਝੋਲੀ ਵਿੱਚ ਪਾ ਦਿਓ। ਇਸ ਸ਼ਬਦ ਨੂੰ ਤੁਸੀਂ ਸਾਨੂੰ ਗਾ ਲੈਣ ਦਿਓ। ਹਰ ਇੱਕ ਪ੍ਰਚਾਰਕ ਨੂੰ, ਹਰ ਇੱਕ ਰਾਗੀ ਸਿੰਘ ਨੂੰ ਸ਼ਬਦ ਗਾ ਲੈਣ ਦਿਓ, ਸਾਨੂੰ ਰੋਕਿਆ ਨਾ ਕਰੋ, ਸਾਨੂੰ ਟੋਕਿਆ ਨਾ ਕਰੋ। ਜਿਹੜਾ ਕੋਈ ਮੰਨਦਾ ਕਿ ਸਾਡੀ ਸਾਡੀ ਭਾਵਨਾ ਹੈ ਕਿ ਗੁਰੂ ਸਾਹਿਬ, ਕਿਉਂਕਿ ਅਸੀਂ ਸ਼ਬਦਾਂ ਪਿੱਛੇ ਨਹੀਂ, ਸ਼ਬਦਾਂ ਦੇ ਪਿੱਛੇ ਜੋ ਹੈ ਅਸੀਂ ਉਹ ਦੇਖਦੇ ਹਾਂ, ਜਿਹੜੀ ਗਹਿਰਾਈ ਇਸ ਸ਼ਬਦ ਵਿੱਚ ਔਰ ਜੋ ਸਾਨੂੰ ਨਜ਼ਰ ਆਉਂਦਾ ਉਹ ਮਾਛੀਵਾੜਾ, ਉਹ ਸਾਡਾ ਸਾਹਿਬ ਆਪਣੇ ਮਾਲਕ ਨਾਲ ਗੱਲਾਂ ਕਰਦਾ ਸੀ, ਉਹ ਦੇਖਦੇ ਹਾਂ। ਤੋ ਇਹ ਸ਼ਬਦ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਤੁਸੀਂ ਜਿੱਥੇ ਵੀ ਹੋ ਮੇਰੇ ਨਾਲ ਗਾਓ ਇਸ ਸ਼ਬਦ ਨੂੰ ਸਾਰੇ ਜਾਣੇ, mittar pyare nu ਹਾਲ ਮੁਰੀਦਾਂ ਦਾ ਕਹਿਣਾ। ਮੈਨੂੰ ਸਿੰਘ ਸਾਹਿਬ ਵੱਲੋਂ ਇਹ ਹੁਕਮ ਹੋਇਆ ਕਿ ਮੈਂ ਆਪ ਸੰਗਤ ਨੂੰ ਬੇਨਤੀ ਕਰਦਿਆਂ ਕਿ ਜਿੱਥੇ ਵੀ ਤੁਸੀਂ ਹੈ ਉੱਥੇ ਹੀ ਬੈਠ ਜਾਓ। ਹੁਣ ਤੁਹਾਡਾ ਆਇਆ ਸਫਲ ਹੈ, ਤੁਹਾਡਾ ਮੱਥਾ ਟੇਕਿਆ ਪ੍ਰਵਾਨ, ਜਿੱਥੇ ਜਗ੍ਹਾ ਮਿਲਦੀ ਵਹਿਮ ਨਾ ਕਰੋ ਕਿ ਅਸੀਂ ਗੁਰੂ ਸਾਹਿਬ ਨੂੰ ਮੱਥਾ ਨਹੀਂ ਟੇਕਿਆ ਤੇ ਅਸੀਂ ਸ਼ਾਇਦ ਜਿੱਥੇ ਜਿੱਥੇ ਬੈਠ ਖੜੇ ਹੋ ਉੱਥੇ ਉੱਥੇ ਬੈਠ ਜਾਓ। ਜਗ੍ਹਾ ਦੀ ਕਮੀ ਹੈ, ਜਗ੍ਹਾ ਦੀ ਨਹੀਂ ਕਮੀ, ਸੰਗਤ ਬਹੁਤ ਜ਼ਿਆਦਾ ਆ ਗਈ ਹੈ। ਤਾਂ ਆਪ ਜੀ ਬੈਠ ਜਾਓ, ਥੋੜ੍ਹੀ ਜਿਹੀ ਸ਼ਾਂਤੀ ਰੱਖੋ ਹੁਣ, ਕਿਉਂਕਿ ਇਹ ਸ਼ਬਦ ਬਹੁਤ ਹੀ ਪਿਆਰਾ ਹੈ, ਗੁਰੂ ਸਾਹਿਬ ਜੀ ਦੀ ਯਾਦ ਦਿਲਾਉਂਦਾ।
ਹਾਲ ਮੁਰੀਦਾਂ ਦਾ ਕਹਿਣਾ mittar pyare nu, ਹਾਲ ਮੁਰੀਦਾਂ ਦਾ ਕਹਿਣਾ mittar pyare nu, ਹਾਲ ਮੁਰੀਦਾਂ ਦਾ ਕਹਿਣਾ mittar pyare nu। ਤੁਧ ਬਿਨ ਰੋਗ ਰਜਾਈਆਂ ਦਾ ਓਢਣ, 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 ਨਾਗ ਨਿਵਾਸਾਂ ਦੇ ਰਹਿਣਾ mittar pyare nu, ਹਾਲ ਮੁਰੀਦਾਂ ਦਾ ਕਹਿਣਾ mittar pyare nu। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ mittar pyare nu, ਹਾਲ ਮੁਰੀਦਾਂ ਦਾ ਕਹਿਣਾ mittar pyare nu। ਯਾਰੜੇ ਦਾ ਸਾਨੂੰ ਸੱਥਰ ਚੰਗਾ,
ਯਾਰੜੇ ਦਾ ਸਾਨੂੰ ਸੱਥਰ ਚੰਗਾ,
ਯਾਰੜੇ ਦਾ ਸਾਨੂੰ ਸੱਥਰ ਚੰਗਾ,
ਯਾਰੜੇ ਦਾ ਸਾਨੂੰ ਸੱਥਰ ਚੰਗਾ।
ਪੱਟ ਖੇੜਿਆਂ ਦਾ ਰਹਿਣਾ mittar pyare nu, ਹਾਲ ਮੁਰੀਦਾਂ ਦਾ ਕਹਿਣਾ mittar pyare nu, ਹਾਲ ਮੁਰੀਦਾਂ ਦਾ ਕਹਿਣਾ mittar pyare nu, mittar pyare nu, mittar pyare ਨੂੰ।